ਸਾਵਧਾਨ! ਗਾਰਡ! ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ!
ਆਨ ਤਿਰੰਗਾ, ਸ਼ਾਨ ਤਿਰੰਗਾ, ਮੇਰਾ ਹੈ ਅਭਿਮਾਨ ਤਿਰੰਗਾ। ਆਨ ਤਿਰੰਗਾ, ਸ਼ਾਨ ਤਿਰੰਗਾ, ਮੇਰਾ ਹੈ ਅਭਿਮਾਨ ਤਿਰੰਗਾ। ਤੀਨ ਰੰਗੀ ਛਟਾ ਬਖੇਰੇ, ਅਮਨ ਚੈਨ ਕੀ ਜਾਨ ਤਿਰੰਗਾ। मातृभूमि पे जब लहराए, जागे मन अरमान।
ਹਿੰਮਤ, ਹੌਸਲਾ, ਅਨੁਸ਼ਾਸਨ ਤੇ ਏਕਤਾ ਦਾ ਪ੍ਰਤੀਕ ਪਰੇਡ। ਤਾਲ ਨਾਲ ਤਾਲ ਮਿਲਾਉਂਦੇ ਹੋਏ, ਕਦਮ ਨਾਲ ਕਦਮ ਮਿਲਾਉਂਦੇ ਹੋਏ NCC cadet Guru Nanak national college Naha ਦੇ ਲੜਕੀਆਂ ਦੀ ਟੁਕੜੀ ਸਮੁੱਚੀ ਪਰੇਡ ਦੀ ਅਗਵਾਈ ਕਰਦੀ ਹੋਈ। ਪਰੇਡ ਕਮਾਂਡਰ ਅਮਨਦੀਪ ਕੌਰ, ਗੁਰੂ ਨਾਨਕ ਨੈਸ਼ਨਲ ਕਾਲਜ ਨਾਹਾ ਦੀ NCC cadet. Guru Nanak national college Naha ਲੜਕੀ ਸੋਨਮ ਕੁਮਾਰ ਸਪੈਸ਼ਲ ਦੀ ਅਗਵਾਈ ਕਰਦੇ ਹੋਏ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾਹਾ, ਰੋਹਿਤ ਖੋਸਲਾ ਆਪਣੀ ਟੁਕੜੀ ਦੀ ਅਗਵਾਈ ਕਰਦੇ ਹੋਏ ਕੈਪਟਨ ਗੁਰਮੀਤ ਸਿੰਘ ਦੇ ਨੇਤਰਤਵ। ਗੁਰੂ ਨਾਨਕ model senior secondary school Daha, Gurdev Singh ਆਪਣੀ ਟੁਕੜੀ ਦੀ ਅਗਵਾਈ ਕਰਦਾ ਹੋਇਆ ਪਰੇਡ ਕਮਾਂਡਰ ਕੈਪਟਨ ਗੁਰਮੀਤ ਸਿੰਘ ਜੀ ਨੇ, ਜਿਨ੍ਹਾਂ ਦਾ ਬੈਂਡ ਹੈ ਫਤਿਹਪੁਰ ਫਤਿਹਾਬਾਦ।
ਲੈਫਟੀਨੈਂਟ ਜਸਵੰਤ ਸਿੰਘ ਇਸ ਝੰਡੇ ਦੀ ਅਗਵਾਈ ਕਰਦੇ ਹੋਏ। ਸ਼ਾਨਦਾਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁੱਕੀ
ਅੰਗ ਦਿੰਦਾ। ਸੋਹਣੇ ਦੇਸ਼ ਨੂੰ ਆਪਣੇ ਦਿਲ 'ਚ ਵਸਾਈ ਰੱਖਣਾ, ਸੋਹਣੇ ਦੇਸ਼ ਨੂੰ ਆਪਣੇ ਦਿਲ 'ਚ ਵਸਾਈ ਰੱਖਣਾ, ਦੇਸ਼ ਭਗਤੀ ਦੀ ਜਵਾਲਾ ਹਮੇਸ਼ਾ ਜਗਾਏ ਰੱਖਣਾ। ਅਥਾਹ ਕੁਰਬਾਨੀਆਂ ਦਾ ਫਲ ਹੈ ਇਹ ਤਿਰੰਗਾ, ਹਮੇਸ਼ਾ ਇਸ ਦੀ ਸ਼ਾਨ ਬਣਾਏ ਰੱਖਣਾ, ਹਮੇਸ਼ਾ ਇਸ ਦੀ ਸ਼ਾਨ ਬਣਾਏ ਰੱਖਣਾ। ਸਰਕਾਰੀ ਪ੍ਰਾਇਮਰੀ ਸਕੂਲ ਘੁੰਗਰਾਲੀ ਰਾਜਪੂਤਾਂ ਦੇ ਬੱਚੇ।
ਅੱਜ ਅਸੀਂ ਮਹਾਨ ਭਾਰਤ ਦੀ ਆਜ਼ਾਦੀ ਦਾ ਦਿਹਾੜਾ ਸਮੁੱਚੇ ਭਾਰਤ ਦੇ ਹਰ ਕੋਨੇ ਵਿੱਚ ਬਹੁਤ ਹੀ ਧੂਮਧਾਮ ਅਤੇ ਸ਼ਰਧਾ ਨਾਲ ਮਨਾ ਰਹੇ ਹਾਂ। 15 ਅਗਸਤ 1947 ਨੂੰ ਸਾਡਾ ਦੇਸ਼ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਕਤ ਹੋਇਆ ਸੀ। ਅੱਜ ਦੇ ਇਤਿਹਾਸਕ ਦਿਹਾੜੇ ਦੇ ਮੌਕੇ ਤੇ ਮੈਂ ਸੁਤੰਤਰਤਾ ਸੈਨਾਨੀਆਂ ਅਤੇ ਸ਼ਹੀਦਾਂ ਨੂੰ ਸਜਦਾ ਕਰਦਾ ਹਾਂ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਆਜ਼ਾਦ ਫਿਜ਼ਾ ਵਿੱਚ ਵਿਚਰ ਰਹੇ ਹਾਂ।
ਬੰਦੇ ਮਾਤਰਮ। ਨਾਇਬ ਤਹਿਸੀਲਦਾਰ ਪਾਇਲ ਸਰਦਾਰ ਗੁਰਪ੍ਰੀਤ ਸਿੰਘ, ਨਾਇਬ ਤਹਿਸੀਲਦਾਰ ਮਲੌਦ ਸਰਦਾਰ ਹਰਦੀਪ ਸਿੰਘ ਅਤੇ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਪਾਇਲ ਸਰਦਾਰ ਕਮਲਜੀਤ ਸਿੰਘ ਬਾਂਗੜ ਵੱਲੋਂ ਬਹੁਤ ਬਹੁਤ ਸਵਾਗਤ ਹੈ।
ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਦੇਸ਼ ਦੀ ਆਜ਼ਾਦੀ ਸੰਘਰਸ਼ ਦੌਰਾਨ ਪੰਜਾਬ ਵੱਲੋਂ 80% ਤੋਂ ਵੱਧ ਯੋਗਦਾਨ ਪੰਜਾਬੀਆਂ ਨੇ ਪਾਇਆ ਸੀ।
ਇੱਥੇ ਪਹੁੰਚਣ ਤੇ Additional Civil Judge Senior Division Payal Shrimati Meenakshi Mahajan ਜੀ ਦਾ ਸਵਾਗਤ ਕਰਦੇ ਹਾਂ।
ਫਾਂਸੀ ਦੇ ਰੱਸੇ ਚੁੰਮਣ ਤੋਂ ਲੈ ਕੇ ਕਾਲੇ ਪਾਣੀ ਵਰਗੀਆਂ ਸਖਤ ਸਜ਼ਾਵਾਂ ਵੀ ਪੰਜਾਬੀਆਂ ਨੇ ਹੱਸ-ਹੱਸ ਕੇ ਕੱਟੀਆਂ ਸਨ।
ਸ਼੍ਰੀਮਤੀ ਵਕੀਲਾ ਬੀਬੀ ਜੀ, Judicial Magistrate First Class Civil Judge Payal, Miss Himani ਜੀ, ਸਿਵਲ ਜੱਜ ਜੂਨੀਅਰ ਡਿਵੀਜ਼ਨ ਪਾਇਲ ਤੇ ਸਾਡੇ ਹਲਕਾ ਵਿਧਾਇਕ ਇੰਜੀਨੀਅਰ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਐਮਐਲਏ ਸਾਹਿਬ, ਉਹਨਾਂ ਦਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹਨਾਂ ਸਤਰਾਂ ਨੂੰ ਸੱਚ ਸਾਬਤ ਕਰਨ ਅਤੇ ਦੇਸ਼ ਦੀ ਅਣਖ ਆਬਰੂ ਲਈ ਕੁਰਬਾਨੀ ਦੇਣ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ ਜੀ ਵਰਗੇ ਅਨੇਕਾਂ ਹੀ ਸੂਰਵੀਰਾਂ ਨੂੰ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਸਿਰ ਝੁਕਾ ਕੇ ਸਜਦਾ ਕਰਦਾ ਹਾਂ।
ਔਰ ਪ੍ਰੋਗਰਾਮ ਦਾ ਸਰਕਾਰੀ ਪ੍ਰਾਇਮਰੀ ਸਕੂਲ ਘੁੰਗਰਾਲੀ ਰਾਜਪੂਤਾਂ ਦੇ ਬੱਚੇ ਵਿਕਾਸ ਕਪਲਾ ਜੀ, ਜੋ ਸਟੇਟ ਅਵਾਰਡੀ ਅਧਿਆਪਕ ਨੇ, ਬੜੀ ਮਿਹਨਤ ਦੇ ਨਾਲ ਉਹਨਾਂ ਨੇ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ, ਤਰਾਸ਼ਿਆ, ਸ਼ਿੰਗਾਰਿਆ। ਸੋ ਸਰਕਾਰੀ ਪ੍ਰਾਇਮਰੀ ਸਕੂਲ ਘੁੰਗਰਾਲੀ ਰਾਜਪੂਤਾਂ।
ਲੰਮੇ ਸੰਘਰਸ਼ ਬਾਅਦ 15 ਅਗਸਤ 1947 ਨੂੰ ਆਜ਼ਾਦੀ ਹਾਸਲ ਕਰਨ ਤੋਂ ਬਾਅਦ ਸਾਡੇ ਦੇਸ਼ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਸਨ। ਵੱਖ-ਵੱਖ ਸੂਬਿਆਂ, ਖਿੱਤਿਆਂ, ਸੱਭਿਆਚਾਰਾਂ, ਫਿਰਕਿਆਂ, ਧਰਮਾਂ ਦੀ ਵਿੱਚ ਰਹਿੰਦਿਆਂ ਲੋਕਾਂ ਦੀਆਂ ਖਾਹਿਸ਼ਾਂ ਨੂੰ ਪੂਰਾ ਕਰਦੇ ਹੋਏ ਦੇਸ਼ ਨੂੰ ਸਹੀ ਮਾਇਨਿਆਂ ਵਿੱਚ ਜਮਹੂਰੀ, ਪ੍ਰਭੂਸੱਤਾ ਸੰਪੰਨ, ਧਰਮ ਨਿਰਪੱਖ ਅਤੇ ਸਮਾਜਵਾਦੀ ਗਣਰਾਜ ਬਣਾਉਣਾ ਸੀ।
ਅੱਜ ਦੇ ਦਿਨ ਮੈਂ ਸਾਡੀਆਂ ਤਿੰਨੋਂ forces, army, air force, navy, ਅਰਧ ਸੈਨਿਕ ਬਲਾਂ ਅਤੇ ਸੂਬੇ ਦੀਆਂ ਪੁਲਿਸ ਫੋਰਸਾਂ ਦੇ ਬਹਾਦਰ ਨੌਜਵਾਨਾਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਅਤੇ ਏਕਤਾ ਦੀ ਰਾਖੀ ਕਰ ਰਹੇ ਹਨ। ਪੰਜਾਬ ਦੇ ਕਿਸਾਨ ਦੇਸ਼ ਦਾ ਢਿੱਡ ਭਰਨ ਲਈ ਲਗਾਤਾਰ ਅਣਥੱਕ ਮਿਹਨਤ ਕਰ ਰਹੇ ਹਨ। ਸਾਡੇ ਕਿਸਾਨਾਂ ਨੇ ਦੇਸ਼ ਦੇ ਅੰਨ ਭੰਡਾਰਨ ਵਿੱਚ ਹਮੇਸ਼ਾ ਆਸ ਤੋਂ ਵੱਧ ਯੋਗਦਾਨ ਪਾਇਆ ਹੈ। ਸਾਡੇ ਸਮਾਜ ਸੇਵਕਾਂ ਨੇ ਕਰੋਨਾ ਵਰਗੀਆਂ ਮਹਾਮਾਰੀਆਂ ਅਤੇ ਹੜ੍ਹ ਵਰਗੀਆਂ ਕੁਦਰਤੀ ਆਫਤਾਂ ਦੌਰਾਨ ਅਡੋਲ ਖੜ੍ਹੇ ਹੋ ਕੇ ਹਰ ਲੋੜਵੰਦ ਵਿਅਕਤੀ ਵੱਲ ਹੱਥ ਵਧਾਇਆ ਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਪੱਖੀ ਫੈਸਲੇ ਲੈਂਦੇ ਹੋਏ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਜ਼ਿਕਰਯੋਗ ਸੁਧਾਰ ਕੀਤੇ ਗਏ ਹਨ। ਆਮ ਆਦਮੀ ਕਲੀਨਿਕ ਲੋਕਾਂ ਦੇ ਘਰਾਂ ਨੇੜੇ ਮਿਆਰੀ ਸਿਹਤ ਸਹੂਲਤਾਂ, ਸਕੂਲ ਆਫ ਐਮੀਨੈਂਸ ਵਰਗੀਆਂ ਮਿਆਰੀ ਸਿੱਖਿਆ ਦੇ ਰਹੇ ਹਨ। ਪੰਜਾਬ ਨੂੰ ਦੇਸ਼ ਦੇ ਮੋਹਰੀ ਸੂਬਿਆਂ ਦੀ ਕਤਾਰ ਵਿੱਚ ਲੈ ਕੇ ਆਉਣ ਲਈ ਸਾਡੀ ਸਰਕਾਰ ਦਿਨ ਰਾਤ ਮਿਹਨਤ ਕਰ ਰਹੀ ਹੈ। ਪ੍ਰਸ਼ਾਸਨ ਵੱਲੋਂ ਲੋਕਾਂ ਦੀਆਂ ਬਰੂਹਾਂ ਤੇ ਸੇਵਾ ਕੈਂਪ ਲਗਾ ਕੇ ਬਿਹਤਰੀਨ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਸਿੱਖਿਆ ਕ੍ਰਾਂਤੀ ਨਾਲ ਸੂਬੇ ਦੇ ਹਰ ਪਿੰਡ ਵਿੱਚ ਬਣੇ ਸਰਕਾਰੀ ਸਕੂਲ ਦੀ ਨੁਹਾਰ ਬਦਲੀ ਗਈ ਹੈ। ਸਾਡੀ ਸਰਕਾਰ ਨੇ ਨਸ਼ਿਆਂ ਦੇ ਕੋਹੜ ਨੂੰ ਮੁੱਖ ਜੜ੍ਹੋਂ ਖਤਮ ਕਰਨ ਲਈ ਯੁੱਧ ਨਸ਼ਿਆਂ ਵਿਰੁੱਧ ਵਰਗੀ ਨਸ਼ਾ ਮੁਕਤ ਮੁਹਿੰਮ ਨੂੰ ਹਰ ਪਿੰਡ ਵਿੱਚ ਪਹੁੰਚਾਇਆ ਹੈ। ਨਸ਼ਿਆਂ ਵਿਰੁੱਧ ਲੋਕ ਲਾਮਬੰਦ ਹੋਏ ਹਨ ਅਤੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਭੋਲੇ ਭਾਲੇ ਲੋਕਾਂ ਨੂੰ ਓਟ ਕਲੀਨਿਕ, ਡੀ ਐਡਿਕਸ਼ਨ ਸੈਂਟਰ, ਨਸ਼ਾ ਮੁਕਤ ਕੇਂਦਰਾਂ ਵਿੱਚ ਇਲਾਜ ਕਰਵਾ ਕੇ ਹੁਨਰ ਸਿਖਲਾਈ ਦੇ ਕੇ ਮੁੜ ਆਮ ਵਰਗਾ ਜੀਵਨ ਬਤੀਤ ਕਰਨ ਦੇ ਯੋਗ ਪ੍ਰਬੰਧ ਕੀਤੇ ਗਏ ਹਨ। ਇਹ ਸਾਡੇ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਹੈ, ਜੋ ਦਿਨ ਪ੍ਰਤੀ ਦਿਨ ਹਰ ਰੋਜ਼ ਲਿਸ਼ਕ ਰਿਹਾ ਹੈ। ਜਦੋਂ ਵੀ ਸਾਡੇ ਦੇਸ਼ ਤੇ ਦੁਸ਼ਮਣ ਤਾਕਤਾਂ ਨੇ ਮਾੜੀ ਨਿਗਾਹ ਰੱਖੀ ਹੈ, ਤਾਂ ਸਾਡੀਆਂ ਫੋਰਸਾਂ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਅੰਤ ਵਿੱਚ ਮੈਂ ਇੱਕ ਵਾਰ ਫਿਰ ਆਪ ਸਭ ਨੂੰ ਸੁਤੰਤਰਤਾ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਦੇਸ਼ ਅਤੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਦੀ ਬਿਹਤਰੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਖੁਸ਼ੀਆਂ ਖੇੜਿਆਂ ਨਾਲ ਭਰੀ ਰਹੇ। ਜੈ ਹਿੰਦ।
ਦੇਵ ਸਿੰਘ ਪਿੰਡ ਬੇਗੋਵਾਲ ਦਾ ਪਰਿਵਾਰ, ਸ਼੍ਰੀ ਦੇਸ਼ ਕੁਮਾਰ ਸੂਦ ਪਿੰਡ ਬੇਗੋਵਾਲ ਦਾ ਪਰਿਵਾਰ, ਸ਼ਹੀਦ ਬੇਗੋਵਾਲ ਦਾ ਸੁਤੰਤਰਤਾ ਸੰਗਰਾਮੀ ਸੀ, ਉਹ ਵੀ ਸਨਮਾਨ ਲੈਣਗੇ। ਤੋਂ ਸਵਰਗਵਾਸੀ ਸਰਦਾਰ ਗੁਰਬਚਨ ਹਰਾ ਸਿੰਘ ਭਰਥਲਾ ਰੰਧਾਵਾ, ਇਹ ਵੀ ਸੁਤੰਤਰਤਾ ਸੰਗਰਾਮੀ। ਅਜਮੇਰ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਬੁਆਣੀ, ਸਵਰਗਵਾਸੀ ਚੰਨਣ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਕੁਲਾੜ ਦਾ ਪਰਿਵਾਰ, ਇਹ ਵੀ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ 'ਚ ਸ਼ਾਮਲ ਨੇ। ਸ਼੍ਰੀ ਹਰਬੰਸ ਦਾਸ ਪੁੱਤਰ ਸਰਵਣ ਦਾਸ ਵਾਸੀ ਰਾਮਪੁਰ, ਸ਼੍ਰੀ ਬਚਿੱਤਰ ਸਿੰਘ ਪਿੰਡ ਬੇਗੋਵਾਲ ਦਾ ਪਰਿਵਾਰ, ਸ਼੍ਰੀ ਨਾਥ ਰਾਮ ਪੁੱਤਰ ਜੋਬਨ ਰਾਮ ਵਾਸੀ ਜਰਗੜੀ ਦਾ ਪਰਿਵਾਰ, ਇਹ ਵੀ ਆਪਣਾ ਸਨਮਾਨ ਲਏਗਾ। ਸਰਦਾਰ ਅਮਰ ਸਿੰਘ ਪੁੱਤਰ ਹਜ਼ਾਰਾ ਸਿੰਘ ਵਾਸੀ ਭਦੇਰ ਖੇੜੀ, ਇਹ ਵੀ ਪਰਿਵਾਰ ਸਨਮਾਨਿਤ ਹੋਣ ਵਾਲੀਆਂ ਸੂਚੀਆਂ ਸਨਮਾਨ ਹਾਸਲ ਕਰੇਗਾ। ਉਸ ਤੋਂ ਬਾਅਦ ਨੇੜੇ ਮੰਚ ਦੇ ਨੇੜੇ ਆ ਜਾਣ। ਸ਼੍ਰੀਮਤੀ ਬਬਲੀ ਸੰਦੀਪ ਕੁਮਾਰ ਡਰਾਈਵਰ ਨਗਰ ਕੌਂਸਲ ਦੋਰਾਹਾ, ਸ਼੍ਰੀ ਦਵਿੰਦਰ ਰੁਪਿੰਦਰ ਸਿੰਘ ਨਿਰੀਖਕ ਫੂਡ ਸਪਲਾਈ ਵੀ ਨੇੜੇ ਆ ਜਾਣ। ਸਰਦਾਰ ਸੁਖਚੈਨ ਸੋਨੀ ਕੰਪਿਊਟਰ ਆਪਰੇਟਰ BDPO ਦਫ਼ਤਰ ਦੋਰਾਹਾ, ਇਹ ਵੀ ਆਪਣਾ ਸਨਮਾਨ ਲੈਣਗੇ, ਨੇੜੇ ਆ ਜਾਣ। ਸੋ ਸ਼ਹੀਦਾਂ ਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਜਿਨ੍ਹਾਂ ਦੇ ਨਾਮ ਬੋਲੇ ਨੇ, ਉਹ ਵੀ ਕ੍ਰਮਵਾਰ ਨੇੜੇ ਆ ਜਾਣ, ਉਹਨਾਂ ਦਾ ਨਾਮ ਬੋਲਿਆ ਜਾਏਗਾ, ਫਿਰ ਉਹ ਸਨਮਾਨ ਲੈਣਗੇ। ਪ੍ਰਾਣ ਨਿਛਾਵਰ ਕੀਤੇ ਨੇ, ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਐਮਐਲਏ ਸਪਾਲ, ਸਫਾਈ ਸੇਵਕ ਨਗਰ ਕੌਂਸਲ ਦੋਰਾਹਾ, ਉਹ ਵੀ ਆਪਣਾ ਸਨਮਾਨ ਲੈਣ। ਉਹ ਵੀ ਮਾਰਕੀਟ ਕਮੇਟੀ ਮਲੌਦ, ਉਹ ਵੀ ਆਪਣਾ ਸਨਮਾਨ ਲੈਣਗੇ। ਤੇ ਸਾਰੇ ਆਪੋ ਆਪਣੀ ਡਿਊਟੀ ਬੜੀ ਤਨਦੇਹੀ ਇਮਾਨਦਾਰੀ ਨਾਲ ਨਿਭਾਓ। GRS Hina Soni computer operator. Shri Paramjit Singh ਨੰਬਰਦਾਰ ਪਿੰਡ ਕਰਤਾਰਪੁਰ, ਇਹਨਾਂ ਦੀਆਂ ਵਧੀਆ ਸੇਵਾਵਾਂ ਲਈ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਇਹਨਾਂ ਤੋਂ ਇਲਾਵਾ ਗੋਤਾਖੋਰ ਨੇ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਕਾਈ ਵੀਲਰ ਜੋ ਜਗੇੜਾ ਨਹਿਰ ਪੁਲ ਦੇ ਵਿੱਚ ਡਿੱਗ ਗਿਆ ਸੀ, ਵਿੱਚ ਸਵਾਰ ਸ਼ਰਧਾਲੂਆਂ ਦੀਆਂ ਲਾਸ਼ਾਂ ਨੂੰ ਕੱਢ ਕੇ ਪੁਲਿਸ ਪ੍ਰਸ਼ਾਸਨ ਰਾਹੀਂ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ, ਉਹਨਾਂ ਦੇ ਉਹ ਵੀ ਆਪਣਾ ਸਨਮਾਨ ਲੈਣਗੇ। ਵਾਤਾਵਰਨ ਪ੍ਰੇਮੀ ਨੇ ਰੁੱਖ ਤੇ ਮਨੁੱਖ ਭਲਾਈ ਸੰਸਥਾ ਦੇ ਲਖਵਿੰਦਰ ਸਿੰਘ ਚੀਮਾ ਜੀ, ਜੋ ਹਰ ਸਾਲ ਤੋਂ ਸਭ ਤੋਂ ਜ਼ਿਆਦਾ ਵੱਧ ਹੈ, ਇਸ ਕਰਕੇ ਇਸ ਸਭਾ ਨੂੰ ਸਨਮਾਨਿਤ ਕੀਤਾ ਜਾ ਰਿਹਾ। ਅੱਗੇ ਹੋਈ ਡਿਊਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਲੈਣਗੇ ਡਾਕਟਰ ਹਰਵਿੰਦਰ ਸਿੰਘ, SMO Phillaur Singh ji, ਉਹ ਵੀ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ।
ਬੜੇ ਲੰਮੇ ਸਮੇਂ ਤੋਂ ਮੰਚ ਦੀ ਸੇਵਾ ਨਿਭਾ ਰਹੇ ਮਾਸਟਰ ਹਰਜੀਤ ਸਿੰਘ ਜੀ ਜੱਦੂਗੜ੍ਹ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਨੇ। ਅਧਿਆਪਕ ਖੇਤਰ ਦੇ ਵਿੱਚ ਵੀ ਸੇਵਾਵਾਂ ਨਿਭਾਉਣ ਦੇ ਨਾਲ ਨਾਲ ਲੰਮੇ ਸਮੇਂ ਤੋਂ ਸਟੇਜ ਸਕੱਤਰ ਦੀ ਸੇਵਾ ਬਖੂਬੀ ਨਿਭਾ ਰਹੇ ਨੇ ਆਪਣੇ ਸ਼ਬਦਾਂ ਦੇ ਨਾਲ। ਸਨਮਾਨ ਸਾਡੇ ਬਹੁਤ ਹੀ ਸਤਿਕਾਰਯੋਗ।
ਨਾਇਬ ਤਹਿਸੀਲਦਾਰ ਪਾਇਲ ਸਰਦਾਰ ਗੁਰਪ੍ਰੀਤ ਸਿੰਘ ਜੀ, ਸ੍ਰੀ ਰਘਵੀਰ ਸਿੰਘ ਜੀ। ਹੁਣ ਸਾਡੇ ਜਿਨ੍ਹਾਂ ਦੇ ਸਨਮਾਨ ਕਰਦੇ ਹੋਏ DSP ਸਾਹਿਬ ਸ੍ਰੀ ਹੇਮੰਤ ਮਲਹੋਤਰਾ ਜੀ ਤੇ ਤਹਿਸੀਲਦਾਰ ਸਾਹਿਬ। ਗੱਡੀ ਤੋਂ ਲੜਕੀਆਂ, ਸੋ ਜਿਹੜੇ ਬੱਚਿਆਂ ਦੇ ਇੰਚਾਰਜਾਂ ਨੇ ਮੈਡਲ ਨਹੀਂ ਲਏ, ਉਹ ਕਿਰਪਾ ਕਰਕੇ ਮੈਡਲ ਸ਼ਾਮਲ ਹੋਣ। ਸੋ ਬਹੁਤ ਬਹੁਤ ਆਪੋ ਆਪਣੇ ਸੀਕੁਐਂਸ ਦੇ ਅਨੁਸਾਰ ਸਨਮਾਨ ਲੈਣਾ ਹੈ ਇੰਚਾਰਜ ਸਾਹਿਬਾਨ। ਦੁਰਾਹਾ ਪਬਲਿਕ ਸਕੂਲ ਦੋਰਾਹਾ ਦੇ ਬੱਚੇ ਝੂਮਰ ਵਾਲੇ ਆਪਣਾ ਸਨਮਾਨ ਲੈਣਗੇ। ਸੋ ਬੱਚੇ ਜਲਦੀ ਜਲਦੀ 7 ਨੰਬਰ ਦੋਰਾਹਾ ਪਬਲਿਕ ਸਕੂਲ ਸਨਮਾਨ ਲੈਣਗੇ।
ਚੰਗਾ ਵੀ ਨਹੀਂ ਲੱਗਦਾ, ਚੰਗਾ ਵੀ ਨਹੀਂ ਲੱਗਦਾ।
ਸੱਭਿਆਚਾਰਕ ਪ੍ਰੋਗਰਾਮ ਦੇ ਬੱਚਿਆਂ ਨੂੰ ਸਨਮਾਨਿਤ ਕਰ ਬਹੁਤ ਵੱਡੀ ਗੱਲ ਹੈ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ ਇਹਨਾਂ ਨੇ ਬੱਚਿਆਂ ਦਾ ਗਿੱਧਾ ਤਿਆਰ ਕੀਤਾ ਹੈ। ਬਹੁਤ ਸਾਰੀ ਇਹਨਾਂ ਦੀ ਮਿਹਨਤ ਲੱਗੀ ਹੈ, ਬੱਚਿਆਂ ਦੀ ਵੀ ਤੇ ਇਹਨਾਂ ਦੇ ਸਟਾਫ ਦੀ ਵੀ। ਸੋ ਇਸ ਲਈ ਭੰਗੜੇ ਵਾਲੇ ਬੱਚੇ, ਲੜਕੀਆਂ ਤੇ ਉਸ ਤੋਂ ਬਾਅਦ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਲੜਕੇ, ਉਹ ਆਪਣਾ ਸਨਮਾਨ ਲੈਣਗੇ। ਕੁੰਦਨ ਦੇ ਤਿਆਰ ਕੀਤੇ ਹੋਏ ਬੱਚੇ, ਜਿਨ੍ਹਾਂ ਨੇ ਇੱਕ ਸਾਂਚੇ ਦੇ ਵਿੱਚ ਘੜ ਕੇ ਹੈ। ਰੋਹਿਤ ਸ਼ੁਕਲਾ, ਜਿਸਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਦੀ ਅਗਵਾਈ ਕੀਤੀ ਟੁਕੜੀ ਦੀ। ਕੈਪਟਨ ਦਲਵਿੰਦਰ ਸਿੰਘ ਦੇ ਬੱਚੇ Guru Nanak model senior secondary school Doraha, ਉਹ ਬੱਚੇ ਆਪਣਾ ਸਨਮਾਨ ਲੈਣਗੇ।
ਤਿਆਰ ਕੀਤੇ ਹੋਏ ਬੱਚੇ, ਟੀਚਰ ਉਹ ਵੀ ਨੇੜੇ ਆਉਣਗੇ, ਨਾਲ ਸਨਮਾਨ ਲੈਣ। ਇਸ ਤੋਂ ਬਾਅਦ ਲਾਸਟ ਆਈਟਮ ਭੰਗੜਾ।
ਇੱਧਰ ਅੱਗੇ ਹੋ ਜਾ।
ਤੇ ਨਾਲ ਹੀ ਰਾਸ਼ਟਰੀ ਗਾਨ ਦੇ ਨਾਲ ਇਸ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਰਾਸ਼ਟਰੀ ਗਾਨ ਵਾਲੇ ਬੱਚਿਆਂ ਨੇ ਸਪੈਸ਼ਲੀ ਤਸਵੀਰ ਖਿਚਾਉਣੀ ਹੈ ਸਾਡੇ ਮੁੱਖ ਮਹਿਮਾਨ।
ਨੀ ਕੁੜੇ ਜੀਤੋ, ਨੀ ਹੋ, ਨੀ ਭੋਰਾ ਤਵਾ ਪਟੋਲੇ ਤੇ ਵੀ ਲਾ ਦੇ, ਨੀ ਲੈ, ਹੁਣੇ ਲੈ। ਬੱਕਰੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਾ ਨੀ ਰੱਖਣਾ ਪਿੰਡ ਵਿੱਚ ਨੀ। ਨੀ ਕੁੜੇ ਕੁੜੀਓ, ਸੁੱਖ ਨਾਲ ਗਿੱਧਾ ਪਾ ਕੇ ਵਿਹੜਾ ਸੁੱਚਾ ਕਰ ਲੋ, ਨੀ ਨਾਲੇ ਨਵੀਂ ਬਹੂ ਨੂੰ ਵੀ ਨਚਾ ਲੋ। ਚਲੋ ਨੀ ਚਲੋ। ਵਾਹਿਗੁਰੂ। ਹਰਿਆ ਹਰਿਆ ਨੀ ਵੇਹੜਾ ਸ਼ਗਨਾਂ ਦੇ ਨਾਲ ਭਰਿਆ, ਨੀ ਵੇਹੜਾ ਸ਼ਗਨਾਂ ਦੇ ਨਾਲ ਭਰਿਆ, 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 ਵੇਹੜਾ ਸ਼ਗਨਾਂ ਦੇ ਨਾਲ ਭਰਿਆ। ਵੇਹੜੇ ਬਾਬਲ ਦੇ ਰੱਬ ਨੇ ਰੌਣਕਾਂ ਲਾਈਆਂ ਨੀ ਵੇਹੜੇ ਅਮੜੀ ਦੇ।
ਜੇਠਾ ਪੁੱਤ ਵਿਆਹ ਲੈ ਤੇ ਕੁਰੇ ਕਰਿਆ ਨੀ ਤੇਰੇ ਖੁੱਲ ਕੇ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਖੁੱਲ ਕੇ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਖੁੱਲ ਕੇ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਖੁੱਲ ਕੇ ਨੱਚ ਲੈ ਨੀ, ਤੇਰੇ ਸ਼ੌਕ ਦੇ ਗੇੜੇ ਖੁੱਲ ਕੇ ਨੱਚ ਲੈ ਨੀ। ਵੀਰਾ ਸਾਡਾ ਵਿਆਹ ਕਰ ਆਇਆ, ਸੋਹਣੀ ਬਹੂ ਲਿਆਇਆ, ਨੀ ਗਹਿਣਿਆਂ ਦੇ ਨਾਲ ਲੱਦੀ ਫਿਰਦੀ, ਅੱਛਾ, ਗਹਿਣਿਆਂ ਦੇ ਨਾਲ ਲੱਦੀ ਫਿਰਦੀ, ਮੱਥੇ ਟੀਕਾ ਲਾਇਆ, ਬੋਲ ਬੋਲ ਵਰਗੀ, ਵੀਰ
ਕੇ ਲਿਆਇਆ ਬਾਬੋ ਵਰਗੀ, ਕੇ ਲਿਆਇਆ ਬਾਬੋ ਵਰਗੀ, ਕੇ ਲਿਆਇਆ ਬਾਬੋ ਵਰਗੀ, ਕੇ ਲਿਆਇਆ ਬਾਬੋ ਵਰਗੀ। ਤੂੰ ਨੱਚ, ਤੂੰ ਨੱਚ, ਮੁੰਡੇ ਦੀ ਭੂਆ ਲੱਗੀਆਂ ਲਗਾ ਕੇ ਦਵਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਸੁਖਣ ਦੀ ਵੇਲ ਕਰਾ ਦੇ। ਨੀ ਸੁਣ ਸੂਟ ਵਾਲੀਏ, ਨੀ ਸਲਵਾਰ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਸ਼ਾਨ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਸ਼ਾਨ ਵਾਲੀਏ, ਸਾਨੂੰ ਨੱਚ ਕੇ ਦਿਖਾ ਦੇ ਸੋਹਣੀ ਸ਼ਾਨ ਵਾਲੀਏ। ਚਾਚੀ ਨੀ ਵਾਲਾ, ਚਾਚੀ ਨੀ ਵਾਲਾ, ਤੇ ਸੋਹਣੀ ਫੁਲਕਾਰੀ ਤੇ ਵੀ ਤੋਂ ਤੇਰੇ ਮਾਰੀ ਦੇ ਵਿੱਚ ਮਾਰੀ ਕੇ ਵੀ ਤੋਂ ਤੇਰੇ, ਮਾਰੀ ਦੇ ਵਿੱਚ ਮਾਰੀ ਕੇ ਵੀ ਤੋਂ ਤੇਰੇ, ਮਾਰੀ ਦੇ ਵਿੱਚ ਮਾਰੀ ਕੇ ਵੀ ਤੋਂ ਤੇਰੇ, ਮਾਰੀ ਦੇ ਵਿੱਚ ਮਾਰੀ ਕੇ ਵੀ ਤੋਂ ਤੇਰੇ।
ਹਾਏ ਨੀ, ਉਹ ਮੈਂ ਬਚ ਗਈ।
ਨੀ ਭੈਣੇ, ਕਿਉਂ ਤਪੀ ਪਈਆਂ?
ਨੀ ਤਪਾਂ ਕਿਉਂ ਨਾ, ਅੱਗ ਲਾਉਣੇ ਦੀ ਗਰਮੀ ਇੰਨੀ ਵਧੀ ਪਈ ਆ। ਨੀ ਜੈ ਖਾਣੇ ਡੱਬੇ ਦੇ ਕੰਧਾਂ ਤੇ ਲਟਕਾਤੇ, ਜਾਂ ਤੁਹਾਡੀ ਕੁੜੀ ਲੈਟ ਭੱਜ ਜਾਂਦੀ ਆ, ਫੇਰ ਦੱਸੋ ਇਹ ਕਿਤੇ ਚੱਲਣ।
ਨੀ ਭੈਣੇ, ਗਰਮੀ ਤਾਂ ਵਧਣੀ ਓ ਆ। ਨੀ ਹੁਣ ਤਾਂ ਟਾਵਾਂ ਟਾਵੀਂ ਦਰਖਤ ਦਿਖਦਾ, ਨਾ ਬਰੋਟਾ, ਨਾ ਪਿੱਪਲ, ਨਾ ਤੂਤ, ਨਾ ਕਿੱਕਰ। ਨੀ ਆਹ ਸਰਕਾਰਾਂ ਹਰ ਸਾਲ ਫ੍ਰੀ ਬੂਟੇ ਵੰਡਦੀਆਂ ਨੇ, ਨੀ ਕੋਈ ਨੀ ਲਾ ਕੇ ਰਾਜੀ।
ਏ ਲੋਕੋ, ਹੁਣ ਤਾਂ ਸਮਝ ਲਓ, ਮਾੜੀ ਮੋਟੀ ਸ਼ਰਮ ਕਰ ਲਓ। ਜੇ ਤੁਸੀਂ ਫਲਦਾਰ ਜਾਂ ਛਾਂਦਾਰ ਦਰਖਤ ਨਹੀਂ ਲਾਉਣਾ, ਤਾਂ ਘੱਟੋ ਘੱਟ ਆਪਣੀਆਂ ਮੜੀਆਂ ਦੇ ਲੱਕੜਾਂ ਜੋਗਾ ਦਰਖਤ ਤਾਂ ਲਾ ਲਓ।
ਨੀ ਭੈਣੇ, ਕਿਸੇ ਨੇ ਸੱਚ ਹੀ ਕਿਹਾ।
ਕੀ ਕਿਹਾ?
ਨੀ ਆਪਣਿਆਂ ਨੇ ਤਾਂ ਮੜੀਆਂ ਤੱਕ ਹੀ ਜਾਣਾ, ਨੀ ਲੱਕੜਾਂ ਨੇ ਅੰਤ ਤੱਕ ਸਾਥ ਦੇਣਾ।
ਬੇਬੇ, ਤੁਸੀਂ ਫਿਕਰ ਨਾ ਕਰੋ, ਇਹ ਜ਼ਿੰਮੇਵਾਰੀ ਹੁਣ ਸਾਡੀ ਨਵੀਂ ਪੀੜ੍ਹੀ ਸਾਂਭੂ। ਅਸੀਂ ਬਣਾਵਾਂਗੇ ਪੰਜਾਬ ਨੂੰ ਹਰਿਆ ਭਰਿਆ ਜੰਗਲ। ਵੇ ਹਾਂ ਭਾਈ, ਦੱਸੋ, ਬਣਾਓਗੇ ਪੰਜਾਬ ਨੂੰ ਹਰਿਆ ਭਰਿਆ ਜੰਗਲ?
ਹਾਂਜੀ ਹਾਂ। ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਬਗੀਚੇ ਲਵਾਉਣੀ ਆਂ, ਆਪਣੀ ਸਹੇਲੀਓ ਡੋਰੇ ਖਾਂਦਾ, ਲੱਕੜੀ ਸਹੇਲੀਓ ਡੋਰੇ ਖਾਂਦਾ, ਲੱਕੜੀ ਸਹੇਲੀਓ ਡੋਰੇ ਖਾਂਦਾ, ਲੱਕੜੀ ਸਹੇਲੀਓ ਡੋਰੇ ਖਾਂਦਾ। ਛਾਪਾ ਵੇਚ ਕੇ ਕਰਾ ਲੈ ਛੱਲੇ ਮਾਮੀਏ, ਹੱਟੀ ਮਾਰ ਕੇ ਕਰਾ ਦੇ ਬੱਲੇ। ਬੱਲੇ ਮਾਮੀਏ, ਮੰਮੀ ਨੱਚਦੀ ਬੰਬੂਕੇ ਵਾਂਗੂ ਮੱਚਦੀ, ਕਿਤੇ ਜੱਗ ਛਾੜਿਆ ਗਿਆ। ਮੰਮੀ ਨੱਚਦੀ ਬੰਬੂਕੇ ਵਾਂਗੂ ਮੱਚਦੀ, ਕਿਤੇ ਜੱਗ ਛਾੜਿਆ ਗਿਆ। ਮੰਮੀ ਨੱਚਦੀ ਬੰਬੂਕੇ ਵਾਂਗੂ ਮੱਚਦੀ, ਕਿਤੇ ਜੱਗ ਛਾੜਿਆ ਗਿਆ। ਵਧਾਈਆਂ ਬੀਬੀ ਤੈਨੂੰ
ਵਧਾਈਆਂ ਨੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ ਤੇ ਸੋਹਣੇ ਰਾਜਕੁਮਾਰ ਨੂੰ, ਜਿਹਦਾ ਹੋਇਆ ਅੱਜ ਵਿਆਹ। ਵਧਾਈਆਂ, ਵਧਾਈਆਂ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ, ਵਧਾਈਆਂ ਬੀਬੀ ਤੈਨੂੰ ਵਧਾਈਆਂ ਨੀ।
ਗੱਭਰੂ ਨੇ ਅੱਖਾਂ ਦੀ ਚੜਦੀ ਵੇ ਲਾਲੀ ਠਾਠਾਂ ਮਾਰਦੀ, ਰੋਅਬ ਪੂਰਾ ਕੱਢੀ ਮੁੱਛ ਸੋਹਣਿਆ ਦੀ ਵੀ ਗੱਲ ਸਰਦਾਰ ਦੀ। ਥਾਪੀ ਮਾਰ ਢੋਲੀ ਉੱਤੇ ਬੈਠ ਕੇ ਪੂਰਾ ਨਜ਼ਾਰੇ ਲੁੱਟਦਾ। ਧਰਤੀ ਨੂੰ ਉਦੋਂ ਚਿੜ ਜਾਂਦੀ ਕੰਬਣੀ ਉਹ ਜਦੋਂ ਪੈਰ ਪੁੱਟਦਾ। ਧਰਤੀ ਨੂੰ ਉਦੋਂ ਚਿੜ ਜਾਂਦੀ ਕੰਬਣੀ ਉਹ ਜਦੋਂ ਪੈਰ ਪੁੱਟਦਾ। ਧਰਤੀ ਨੂੰ ਉਦੋਂ ਚਿੜ ਜਾਂਦੀ ਕੰਬਣੀ ਉਹ ਜਦੋਂ ਪੈਰ ਪੁੱਟਦਾ। ਹੱਥ ਵਿੱਚ ਖੁੰਡਾ ਵੇਖ ਠੌਰ ਜੱਟ ਦੀ, ਐਦੋਂ ਵੱਧ ਆਕੜ ਕੀ ਹੋਰ ਜੱਟ ਦੀ। ਵੱਡੀ ਮੁੱਛ ਨਾਲ ਰੋਅਬ ਪੂਰਾ ਬਣਦਾ, ਜਿਹੜਾ ਮੈਦਾਨੋਂ ਆ ਕੇ ਹਿੱਕ ਤਣਦਾ, ਨੱਚਣੇ ਦਾ ਪੂਰਾ ਏ ਸਰੂਰ ਚੜਿਆ। ਪਹਿਲਾਂ ਗੱਭਰੂ ਨੇ ਹੱਥ ਵਿੱਚ ਖੁੰਡਾ ਫੜਿਆ, ਗੱਭਰੂ ਨੇ ਹੱਥ ਵਿੱਚ ਖੁੰਡਾ ਫੜਿਆ, ਗੱਭਰੂ ਨੇ ਹੱਥ ਵਿੱਚ ਖੁੰਡਾ ਫੜਿਆ। ਹੋ ਰੰਗਲੀਆਂ ਬਹਾਰਾਂ ਨੇ ਸੋਹਣਿਆ ਯਾਰਾ, ਵੇ ਸੁਣ ਦਿਲਦਾਰਾ ਝੂਮਰਾਂ ਪਾਵੇਂ। ਸ਼ਾਲਾ ਮੈਂਡਾ ਜੀਵੇ ਢੋਲਾ ਏ, ਸ਼ਾਲਾ ਮੈਂਡਾ ਜੀਵੇ ਢੋਲਾ, ਕੋਈ ਵਗਦੀ ਨਹਿਰ ਹੋਵੇ। ਚੰਨਾ ਮੁਲਤਾਨ ਦਿਆ ਤੇਰੀ ਦਮ ਦਮ ਖੈਰ ਹੋਵੇ। ਚੰਨਾ ਮੁਲਤਾਨ ਦਿਆ ਤੇਰੀ ਦਮ ਦਮ ਖੈਰ ਹੋਵੇ।
ਪਾਉਣ ਧਮਾਲਾਂ ਗੱਭਰੂ ਪੱਟਾਂ ਦਾ ਜ਼ੋਰ ਦਿਖਾਉਂਦੇ ਨੇ, ਲਾਛੇ ਵਰਗੀ ਚੜੀ ਜਵਾਨੀ ਨੱਚਦੇ ਆਉਂਦੇ ਨੇ। ਜਗਾ ਧਾਮੀ ਨੇ ਲਾਇਆ ਅੱਗ ਕਰਾਤੀ ਮੁੰਡਿਆਂ ਨੇ, ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ। ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ। ਕਿਵੇਂ ਧਮਾਲ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ। ਉਹ ਖਿੱਚ। ਅਸੀਂ ਗੱਭਰੂ ਦੇਸ਼ ਪੰਜਾਬ ਦੇ, ਸਾਡੇ ਪੈਰਾਂ ਹੇਠ ਪੰਜਾਬ। ਅਸੀਂ ਨੱਚ ਨੱਚ ਧੂੜਾਂ ਪੱਟ ਦਈਏ, ਸਾਨੂੰ ਜਾਣੇ ਕੁੱਲ ਜਹਾਨ। ਕੂਲੇ ਚਾਦਰੇ ਗਲਾਂ ਦੇ ਵਿੱਚ ਗਾਨੀਆਂ, ਵੇਖ ਅੱਗ ਮੱਕ ਮੱਕਣ ਜਵਾਨੀਆਂ। ਸੋਹਣੇ ਗੱਭਰੂ ਜਵਾਨ ਆਉਣ ਵਾਂਗਰਾਂ ਤੂੰ ਸਾਰੇ ਪੈਣ ਬੋਲੀਆਂ, ਵੱਜਣ ਲਲਕਾਰੇ। ਗੱਭਰੂ ਸ਼ੌਕੀਨ ਨੱਚਦੇ ਪੱਟਾਂ ਦੇ ਜ਼ੋਰ ਤੇ ਸਾਰੇ। ਗੱਭਰੂ ਸ਼ੌਕੀਨ ਨੱਚਦੇ ਪੱਟਾਂ ਦੇ ਜ਼ੋਰ ਤੇ ਸਾਰੇ। ਖਿੱਚ ਕੇ ਜਵਾਨਾ ਕਹਿੰਦਾ ਖੜੀ ਮੁੱਛ ਨਾਲ ਵੇਖ ਰੋਬ ਜੱਟ ਦਾ, ਅੱਲ੍ਹੜਾਂ ਕੁਆਰਿਆਂ ਨੂੰ ਫਿਰੇ ਪੱਟਦਾ। ਕਹਿੰਦਾ ਖੜੀ ਮੁੱਛ ਨਾਲ ਵੇਖ ਰੋਬ ਜੱਟ ਦਾ, ਕਹਿੰਦਾ ਅੱਲ੍ਹੜਾਂ ਕੁਆਰਿਆਂ ਨੂੰ ਫਿਰੇ ਪੱਟਦਾ ਹੋਏ। ਗੁੱਟ ਤੇ ਗਾਨੇ ਬੰਨ੍ਹੀ ਫਿਰਦੇ, ਭੰਗੜੇ ਨੂੰ ਰੱਬ ਮੰਨੀ ਫਿਰਦੇ। ਗੁੱਟ ਤੇ ਗਾਨੇ ਬੰਨ੍ਹੀ ਫਿਰਦੇ, ਭੰਗੜੇ ਨੂੰ ਰੱਬ ਮੰਨੀ ਫਿਰਦੇ। ਮੁੰਦਰਾਂ ਪਵਾ ਕੇ ਕੰਨੀਂ ਫਿਰਦੇ, ਪੱਗ ਭੰਗੜੇ ਵਿੱਚ ਚੱਕਦੇ। ਤੱਕ ਲੈ ਹਾਣ ਦੀਏ, ਢੋਲੀ ਉੱਤੇ ਜੱਟ ਨੱਚਦੇ, ਤੱਕ ਲੈ ਹਾਣ ਦੀਏ। ਜੁਗਨੀ ਜਦੋਂ ਸ਼ਹਿਰ ਨੂੰ ਜਾਵੇ, ਨੱਕ ਵਿੱਚ ਕੋਕੇ ਨੂੰ ਲਿਸ਼ਕਾਵੇ, ਸੁਰਮਾ ਪੂਛਾਂ ਵਾਲਾ ਪਾਵੇ। ਵੀਰ ਮੇਰੀ ਆਓ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ, ਢੋਲ ਵਾਲਿਆ ਹੋ ਤੇਰੀ ਜੁਗਨੀ। ਆ ਗਿਆ ਵਿਸਾਖ ਖੇਤ ਗਿਆ ਲੰਘ ਨੀ, ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਨੀ। ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ, ਭੰਗੜੇ 'ਚ ਵੱਜ ਗਏ ਨੇ ਢੋਲ ਬੱਲੀਏ।
ਰੜਕੇ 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 ਰੜਕੇ, ਢੋਲੀ ਮਾਰ ਕੱਢ ਕੇ ਭਰ ਭਰ ਕੇ, ਢੋਲੀ ਮਾਰ ਕੱਢ ਕੇ ਭਰ ਭਰ ਕੇ। ਚੋਬਰਾ ਹਲਾਤੀ ਧਰਤੀ, ਹਲਾਤੀ ਧਰਤੀ, ਕਈ ਲੋਕੀ ਵੇਖਦੇ ਦੂਰੋਂ ਖੜ ਖੜ ਕੇ, ਰੜਕੇ ਰੜਕੇ। ਢੇਗਾਂ ਲੱਗਦੀਆਂ ਉਦੋਂ ਯਾਰੋ ਲੰਮੀਆਂ, ਜਦੋਂ ਢੋਲ ਦੇ ਡੱਬੇ ਤੇ ਪੈਣ ਸੰਮੀਆਂ, ਸਭ ਨੂੰ ਨਚਾਈ ਜਾਂਦੇ ਨੀ। ਢੋਲ ਵੱਜਿਆ ਅੰਦਰ ਸਾਰਾ ਗੱਜਿਆ, ਧੂੜਾਂ ਨੇ ਉਡਾਈ ਜਾਂਦੇ ਨੇ, ਧੂੜਾਂ ਨੇ ਉਡਾਈ ਜਾਂਦੇ ਨੇ। ਬੈਠ ਜੱਟ ਤੂੰ ਹੀ ਜਿਹਦੇ ਵਾਲ ਕਹਿੰਦੇ ਆ, ਆਉਣ ਵਾਲੇ ਟਾਈਮ ਕੀ ਆਇਆ ਕਹਿੰਦੇ ਆ। ਰੱਬ ਕੋਲੋਂ ਸਭਨਾਂ ਦੀ ਸੁੱਖ ਮੰਗਦੇ, ਪੰਜਾਬੀਆਂ ਦੇ ਮੇਲੇ ਸਦਾ ਰਹਿਣ ਲੱਗਦੇ, ਮਿੱਤਰਾਂ ਦੇ ਮੇਲੇ ਸਦਾ ਰਹਿਣ ਲੱਗਦੇ, ਮਿੱਤਰਾਂ ਦੇ ਮੇਲੇ ਸਦਾ ਰਹਿਣ ਲੱਗਦੇ, ਮਿੱਤਰਾਂ ਦੇ ਮੇਲੇ ਸਦਾ ਰਹਿਣ ਲੱਗਦੇ।